ਕਹਿਣਾ ਚਾਹੁੰਦੇ ਜੀ?
ਮੈਂ ਉਹਦੇ ਬਾਰੇ ਬੇਨਤੀ ਕਰਦਾ ਵੀ ਮੈਂ ਅਸੀਂ ਇੱਕ ਤਾਂ ਬੀਜੇਪੀ ਦੀ ਪੁਰਜੋਰ ਨਿੰਦਾ ਕਰਦੇ ਹਾਂ ਵੀ ਜਿਹੜਾ ਸਾਡੇ ਕਿਸਾਨਾਂ ਦੇ ਨਾਲ ਕੋਈ ਵਾਧ ਘਾਟ ਕੀਤੀ ਗਈ। ਕਿਸਾਨ ਕਿਸੇ ਦੇ ਗਲ ਨਹੀਂ ਪੈਂਦੇ ਕਿ ਉਹਨਾਂ ਦਾ ਵਿਰੋਧ ਕਰਨ ਦਾ ਹੱਕ ਬਣਦਾ ਹੈ। ਇਸ ਕਰਕੇ ਕਿਉਂਕਿ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਅਸੀਂ ਇਹ ਸਾਡੇ ਪਿੰਡਾਂ ਪੰਜਾਬ ਦੇ ਵਿੱਚ ਆਉਂਦੇ ਆ ਤੇ ਅਸੀਂ ਇਹਨਾਂ ਦਾ ਜ਼ਰੂਰ ਵਿਰੋਧ ਕਰਾਂਗੇ ਤੇ ਇਹਨਾਂ ਨੂੰ ਪੁੱਛਾਂਗੇ ਵੀ ਕੀ ਸਾਡਾ ਗੁਨਾਹ ਸੀ ਜਾਂ ਸਾਡੇ ਜਿਹੜੇ ਪਰਿਵਾਰ ਦੇ ਜੀ ਮਾਰੇ ਜਾਂ ਸ਼ੁਭ ਕਰਮ ਮਾਰਿਆ ਗਿਆ, ਇੱਕ ਇੱਕ ਕਿਸ ਕਾਰਨਾਂ ਕਰਕੇ ਮਾਰਿਆ ਗਿਆ। ਦੂਸਰੀ ਗੱਲ ਇਹ ਆ ਵੀ ਅਸੀਂ ਇਹ ਸਾਰੇ ਪੰਜਾਬ ਦੇ ਗੈਰ ਰਾਜਨੀਤਿਕ ਮੋਰਚੇ ਨੂੰ ਅਪੀਲ ਕਰਦੇ ਹਾਂ, ਬੜੇ ਪੁਰਜੋਰ ਅਪੀਲ ਕਰਦੇ ਹਾਂ ਕਿ ਹੁਣ ਆਪਾਂ ਕਣਕਾਂ ਸਾਂਭ ਲਈਆਂ ਗਈਆਂ ਨੇ, ਹੁਣ ਐਡਾ ਵੱਡਾ ਕੰਮ ਨਹੀਂ ਤੇ ਆਪਾਂ ਹੱਥ ਜੋੜ ਕੇ ਬੇਨਤੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਆਪਾਂ ਮੋਰਚੇ ਭਰੀਏ ਤੇ ਆਪਾਂ ਸਰਕਾਰ ਨੂੰ ਦੱਸੀਏ ਵੀ ਇਹ ਜਿਉਂ ਦੇ ਤਿਉਂ ਹੀ ਅਸੀਂ ਖੜੇ ਹਾਂ। ਕੁਛ ਕਾਰਨਾਂ ਕਰਕੇ ਅਸੀਂ ਆਪਣੇ ਬਾਰਡਰਾਂ ਤੋਂ ਘਰਾਂ ਨੂੰ ਗਏ ਹਾਂ ਕਿਉਂਕਿ ਅਸੀਂ ਆਪਣੀ ਫਸਲ ਸੰਭਾਲਣੀ ਸੀ, ਹੁਣ ਅਸੀਂ ਫਸਲਾਂ ਬਿਲਕੁਲ ਸੰਭਾਲ ਲਈਆਂ ਨੇ ਤੇ ਸਰਕਾਰ ਨੂੰ ਐ ਮਹਿਸੂਸ ਹੋਵੇ ਹੋਵੇ ਵੀ ਇਹ ਇਹ ਬਿਲਕੁਲ ਤਿਆਰ ਬਰ ਤਿਆਰ ਨੇ, ਆਪਦੇ ਹੱਕੀ ਮੰਗਾਂ ਵਾਸਤੇ ਤਿਆਰੀ ਕਰੀ ਬੈਠੇ ਨੇ, ਉਹ ਸਰਕਾਰ ਸਾਡੇ ਵੱਲ ਨੂੰ ਢਲੇ। ਇਹ ਮਤਲਬ ਇਹ ਸਾਡੀ ਹੱਥ ਜੋੜ ਕੇ ਕਿਸਾਨਾਂ ਨੂੰ ਵੀ ਬੇਨਤੀ ਆ। ਮੈਂ ਦੁਬਾਰਾ ਬੀਜੇਪੀ ਦੀ ਨਿੰਦਾ ਕਰਦਾ ਤੇ ਮੈਂ ਕਹਿੰਦਾ ਵੀ ਇਹ ਜਿਹੜੀ ਬੀਜੇਪੀ ਬੀਜੇਪੀ ਵਾਲੇ ਨੇ ਹੁਣ ਇਹ ਚੰਗੀ ਤਰ੍ਹਾਂ ਗੁੰਡੇ ਸਮਝ ਜਾਣ ਵੀ ਇਹਨਾਂ ਦਾ ਕੋਈ ਵੀ ਲਿਹਾਜ਼ ਵਾਲੀ ਕੋਈ ਇਹਨਾਂ ਦੇ ਨਾਲ ਕੋਈ ਗੱਲ ਨਹੀਂ ਗੀ। ਜਦੋਂ ਅਸੀਂ ਇਹਨਾਂ ਨਾਲ ਵਾਅਦਾ ਨਹੀਂ ਕਰਦੇ, ਅਸੀਂ ਆਪਦੇ ਹੱਕੀ ਮੰਗਾਂ ਮੰਗ ਰਹੇ ਹਾਂ। ਇਸ ਕਰਕੇ ਭਾਈ ਇਹ ਇਹਨੂੰ ਸਮਝ ਜਾਣ। ਔਰ ਜਿਹੜਾ ਇੱਕ ਸਾਡਾ ਅੱਜ ਪਿੰਡਾਂ ਦੇ ਵਿੱਚ ਪਟਿਆਲੇ 'ਚ ਵਿਰੋਧ ਕਰਦੇ ਆ, ਇੱਕ ਸਾਡਾ ਕਿਸਾਨ ਵੀ ਸ਼ਹੀਦ ਹੋ ਗਿਆ, ਉਹ ਬਹੁਤ ਸਾਡੇ ਵਾਸਤੇ ਘਾਤਕ ਹੋਇਆ, ਪਰ ਇਹ ਬੀਜੇਪੀ ਨੂੰ ਇਹਦੇ ਜਿਹੜੇ ਨਤੀਜੇ ਭੁਗਤਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਖਬਾਰਾਂ ਵੀ ਰਹਿ ਗਈਆਂ।
ਦਾਸ ਪ੍ਰਗਟ ਸਿੰਘ, ਬਾਬਾ ਪ੍ਰਗਟ ਸਿੰਘ ਪ੍ਰਿੰਗੜੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਲਾਂਗਰੀ ਸਿੰਘ, ਜ਼ਿਲ੍ਹਾ ਪ੍ਰਧਾਨ ਵੀ ਆ ਤੇ ਲਾਂਗਰੀ ਸਿੰਘ ਵੀ ਸੇਵਾਦਾਰ ਹੀ ਆ।
ਜ਼ਿਲ੍ਹਾ ਪ੍ਰਧਾਨ।
ਤੇ ਜਿਹੜਾ ਬੀਜੇਪੀ ਆ, ਇਹ ਪਹਿਲੋਂ ਤੋਂ ਲਾ ਕੇ ਹੀ ਅਸੀਂ ਦਿੱਲੀ ਵੀ ਅੱਗੇ ਇੱਕ ਸਾਲ ਤੇ ਤੇਰਾਂ ਦਿਨ ਲਾ ਕੇ ਆਏ ਆ ਤੇ ਬੀਜੇਪੀ ਨੇ ਤਾਂ ਸਾਨੂੰ ਬੜਾ ਰੋਲਿਆ। ਤੇ ਹੁਣ ਵੀ ਅਸੀਂ ਬੀਜੇਪੀ ਨੂੰ ਦੱਸਣਾ ਚਾਹੁੰਦੇ ਆ ਵੀ ਐਤਕੀਂ ਤੇਰੀਆਂ ਜਿਹੜੀਆਂ ਜੜ੍ਹਾਂ ਪੁੱਟ ਕੇ ਇੱਥੋਂ ਜਾਵਾਂਗੇ। ਆਹ ਜਿਹੜਾ ਅੰਦੋਲਨ ਚੱਲ ਰਿਹਾ, ਇਹਦੇ ਵਿੱਚ ਤੇਰੀਆਂ ਜੜ੍ਹਾਂ ਪੁੱਟ ਕੇ ਜਾਵਾਂਗੇ ਤੇ ਜਿਹੜੇ ਜਦੋਂ ਤੁਸੀਂ ਪਿੰਡਾਂ 'ਚ ਆਓਗੇ ਤੇ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਸ ਤਰ੍ਹਾਂ ਸਾਨੂੰ ਸੜਕਾਂ ਤੇ ਬਹਾਇਆ ਤੇ ਆਪਦੀਆਂ ਜਿਹੜੀਆਂ ਮੰਗਾਂ ਮਨਾ ਕੇ ਜਾਵਾਂਗੇ।